ਠੰਡੀਆਂ ਹੋ ਜਾਂਦੀਆਂ। ਅੱਸੂ ਦਾ ਮਹੀਨਾ ਚੱਲ ਰਿਹਾ, ਅੱਸੂ ਨੂੰ ਸ਼ੁਰੂ ਹੋਏ ਨੂੰ ਵੇਖੋ ਕਿੰਨੇ ਦਿਨ ਹੋ ਗਏ। ਅੱਧ ਅੱਸੂ ਆ ਚੱਲਿਆ ਤੇ ਅਜੇ ਵੀ ਗਰਮੀ ਹੈ। ਮੌਸਮ ਚੇਂਜ ਹੋ ਰਿਹਾ ਵਰਲਡ ਵਾਈਡ। ਉਹਦਾ ਰੀਜ਼ਨ ਸਾਡੇ ਦਰਖਤ ਕੱਟੇ ਜਾਣਾ ਹੈ। ਦਰਖਤ ਕੱਟੇ ਜਾ ਰਹੇ ਹੈ, ਪ੍ਰਦੂਸ਼ਣ ਵੱਧ ਰਿਹਾ ਹੈ, ਇਸ ਕਰਕੇ ਇਦਾਂ ਦੇ ਹਾਲਾਤ ਬਣਦੇ ਹਨ। ਅਸੀਂ ਕੱਟ ਰਹੇ ਹਾਂ, ਜਿਨ੍ਹਾਂ ਨੇ ਇਹਦਾ ਖਮਿਆਜਾ ਭੁਗਤ ਲਿਆ ਹੈ, ਉਹ ਲਾ ਰਹੇ ਨੇ। ਆ ਦੁਬਈ ਸਾਂ ਕੱਲ੍ਹ, ਤੁਸੀਂ ਵੇਖਿਆ ਹੀ ਹੈ, ਰਾਤ ਦੀਵਾਨ ਦੁਬਈ ਵਿੱਚ ਚੱਲਦਾ ਸੀ। ਤੇ ਸਿੰਘੋ, ਗੁਰਮੁਖੋ, ਪਿਆਰਿਓ, ਉੱਥੇ ਰੇਤਾ ਹੀ ਰੇਤਾ ਹੈ, ਰੇਤਾ ਹੀ ਰੇਤਾ। ਸਾਡੇ ਬੀਕਾਨੇਰ ਤੋਂ ਅੱਗੇ ਨੂੰ ਲੰਘ ਜਾਓ, ਜੈਸਲਮੇਰ ਜਾਂਦੇ ਆ ਨਾ ਜਦੋਂ, ਤੇ ਜੈਸਲਮੇਰ ਤੋਂ ਵੀ ਵੱਧ ਕੇ ਦੁਬਈ 'ਚ ਰੇਤਾ ਬਣਿਆ। ਸੱਜਣਾਂ ਨੇ, ਤੁਹਾਡੇ 'ਚ ਗੁਰਮੁਖਾਂ ਨੇ ਵੇਖਿਆ ਹੈ, ਰੇਤਾ ਹੀ ਰੇਤਾ। ਪਰ ਉਹਨਾਂ ਨੇ ਇੰਨੇ ਕੁ ਦਰਖਤ ਲਾਏ ਆ, ਇੰਨੇ ਕੁ ਦਰਖਤ ਲਾਏ ਆ, ਉਹਨਾਂ ਨੇ ਵੈਦਰ ਚੇਂਜ ਕਰ ਲਿਆ। ਤੇ ਉਹ ਕਹਿੰਦੇ ਆ ਵੀ 5-7 ਸਾਲਾਂ ਬਾਅਦ ਗਰਮੀ ਦੇ ਵਿੱਚ ਗਰਮੀ ਨਹੀਂ ਲੱਗੇਗੀ, ਅਸੀਂ ਇਦਾਂ ਦਾ ਸਿਸਟਮ ਬਣਾ ਲੈਣਾ, ਇੰਨੇ ਕੁ ਦਰਖਤ ਕਰ ਲੈਣੇ ਨੇ, ਇੰਨਾ ਕੁ ਇੰਤਜ਼ਾਮ ਕਰ ਲੈਣਾ ਹੈ ਵੀ ਆਉਣ ਵਾਲੇ ਜਿਹੜੇ ਸਾਲ ਹੋਣਗੇ ਗਰਮੀ ਦੇ ਮੌਸਮ ਦੇ ਵਿੱਚ ਉੱਥੇ ਇਹ ਜਿਹੜੇ ਮਹੀਨੇ ਹੁੰਦੇ ਆ ਨਾ ਜੀ, ਜੂਨ, ਜੁਲਾਈ, ਅਗਸਤ, ਇੰਨੀ ਕੁ ਅੱਤ ਦੀ ਗਰਮੀ ਪੈਂਦੀ ਹੈ, 55 ਡਿਗਰੀ ਟੈਂਪਰੇਚਰ ਹੋ ਜਾਂਦਾ ਹੈ। ਆਪਣੇ ਇੱਥੇ 50 ਤੱਕ ਚਲੇ ਜਾਂਦਾ ਹੈ, 51, 52 ਤੱਕ ਵੀ, ਉੱਥੇ 55 ਡਿਗਰੀ ਟੈਂਪਰੇਚਰ ਹੁੰਦਾ ਹੈ। ਤੇ ਉਹਨਾਂ ਨੇ ਦਰਖਤ ਲਾ ਲਾ ਕੇ, ਲਾ ਲਾ ਕੇ ਆਪਣਾ ਪ੍ਰਬੰਧ ਕਰ ਲਿਆ, ਕਹਿੰਦੇ ਮੌਸਮ ਸੋਹਣਾ ਕਰ ਲੈਣਾ। ਤੇ ਅਸੀਂ ਇੱਥੇ ਦਰਖਤ ਕੱਟੀ ਜਾ ਰਹੇ ਹਾਂ। ਸਾਡੇ ਤੇ ਕੁਦਰਤੀ ਸਿਸਟਮ ਸੀ, ਲੱਗੇ ਹੋਏ ਸੀ, ਉਹਨਾਂ ਦੇ ਤੇ ਹੈ ਹੀ ਨਹੀਂ। ਉੱਥੇ ਤੇ ਹੈ ਹੀ ਨਹੀਂ ਸੀ ਕਦੇ ਦਰਖਤ, ਹੋਈ ਹੀ ਨਹੀਂ, ਹਰਿਆਲੀ ਕਦੇ ਹੋਈ ਹੋਈ ਨਹੀਂ। ਪਰ ਸਾਡੇ ਕੋਲ ਤੇ ਹਰਿਆਵਲ ਸੀ। ਅਸੀਂ ਆਪ ਹੌਲੀ ਹੌਲੀ ਕੱਟਦਿਆਂ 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 ਆਹ ਕੁਛ ਬਣਾ ਲਿਆ। ਵੈਦਰ ਜਿਹੜਾ ਇੱਥੇ ਵੀ ਚੇਂਜ ਹੋਣ ਲੱਗ ਪਿਆ। ਤੇ ਮੈਂ ਸਾਰੇ ਕਿਸਾਨਾਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ, ਕਈ ਸੱਜਣਾਂ ਨੂੰ ਦਰਖਤਾਂ ਨਾਲ ਬੜਾ ਪਿਆਰ ਹੁੰਦਾ ਹੈ, ਕਈ ਬੂਟੇ ਲਾਉਂਦੇ ਐ, ਦਰਖਤ ਲਾਉਂਦੇ ਐ, ਖੇਤਾਂ ਦੇ ਵਿੱਚ 8-10 ਦਰਖਤ ਮੋਟਰ ਤੇ ਲਾ ਕੇ ਰੱਖਦੇ ਐ। ਜਿੱਥੇ ਉਹਨਾਂ ਨੂੰ ਲੱਗਦਾ ਵੀ ਆਹ ਟਿਕਾਣਾ ਜਿਹਾ ਸਹੀ ਹੈ, ਉੱਥੇ ਦਰਖਤ ਲਾਉਂਦੇ ਐ। ਤੇ ਮੈਂ ਇਹ ਬੇਨਤੀ ਨਾਲ ਕਰਦੇ ਹਾਂ ਕਿ ਆਪਾਂ ਇਹਨਾਂ ਚੀਜ਼ਾਂ ਵਾਸਤੇ ਯਤਨਸ਼ੀਲ ਹੋਈਏ। ਅਸੀਂ ਹੌਲੀ ਹੌਲੀ ਜੇ ਪੰਜ ਪੰਜ ਸੱਤ ਸੱਤ ਦਰਖਤ ਲਾਵਾਂਗੇ, ਕਿੰਨੇ ਬਣ ਜਾਂਦੇ ਆ? ਫਿਰ ਉਹਨਾਂ ਨੂੰ ਲਾਉਣਾ ਹੀ ਨਹੀਂ, ਉਹਨਾਂ ਨੂੰ ਸੰਭਾਲਣਾ। ਤੇ ਜਿਹੜਾ ਆ ਤੁਹਾਡਾ ਜ਼ਿਮੀਂਦਾਰ ਤਬਕਾ ਹੈ, ਜਿਹੜਾ ਖੇਤਾਂ 'ਚ ਕੰਮ ਕਰਨ ਵਾਲਾ ਬੰਦਾ, ਚਾਹੇ ਉਹ ਜ਼ਿਮੀਂਦਾਰ ਹੈ, ਚਾਹੇ ਜ਼ਮੀਨ 'ਚ ਕੰਮ ਕਰਨ ਵਾਲੇ ਨੂੰ ਜ਼ਿਮੀਂਦਾਰ ਕਹਿੰਦੇ ਆ ਨਾ, ਕੋਈ ਵੀ ਹੋਵੇ ਜਿਹੜਾ ਖੇਤੀਬਾੜੀ ਕਰ ਲੈਂਦਾ ਹੈ, ਉਹਨਾਂ ਤੋਂ ਵਧੀਆ ਦਰਖਤ ਕੌਣ ਸਾਂਭ ਸਕਦਾ?
ਉਹਨਾਂ ਤੋਂ ਵੱਧ ਦਰਖਤ ਦੀ ਖੇਤੀਬਾੜੀ ਵਾਲੇ ਬੰਦੇ ਤੋਂ ਵੱਧ ਕਿਸ ਬੰਦੇ ਨੂੰ ਨੌਲੇਜ ਹੋ ਸਕਦੀ ਹੈ? ਸੋ ਇਸ ਕਰਕੇ ਆਪਾਂ ਨੂੰ ਜਿੱਥੇ ਹੋਰ ਬੜਾ ਕੁਝ ਕਰਨਾ ਚਾਹੀਦਾ, ਇਹਨੂੰ ਵੇਖ ਕੇ ਇੱਕ ਤੇ ਹੁੰਦਾ ਤੰਗ ਹੋਈ ਜਾਓ, ਬੜਾ ਬੁਰਾ ਹਾਲ ਹੈ, ਮੌਸਮ ਬਦਲ ਗਿਆ, ਮੌਸਮ ਬਦਲ ਗਿਆ। ਇੱਕ ਹੈ ਕਿ ਅਸੀਂ ਕਰ ਕੀ ਸਕਦੇ ਹਾਂ? ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸੌਖੀਆਂ ਵਸਣ, ਤੇ ਉਹ ਤਦ ਹੀ ਹੋ ਸਕਦਾ ਹੈ ਜੇ ਆਪਾਂ ਸਾਰੇ ਜਣੇ ਥੋੜਾ ਥੋੜਾ ਯਤਨ ਕਰੀਏ। ਇੱਕ ਹੁੰਦਾ ਬਹਿ ਕੇ ਰੋਈ ਜਾਓ, ਗਰਮੀ ਆ ਗਈ, ਗਰਮੀ ਆ ਗਈ, ਕਰੋ ਕੁਛ ਨਾ, ਕਰੀਏ ਵੀ ਤੇ ਨਾ ਅੰਦਰੋਂ ਕੁਛ ਨਾ ਕੁਛ। ਜਿਵੇਂ ਵੇਖੋ ਗੱਲ ਇੱਕ ਹੁਣ ਜਿਵੇਂ ਨੌਜਵਾਨ ਇੱਕ ਵੀਰ ਗਾਉਂਦਾ ਹੈ, ਜਿਹੜਾ ਨੈਟ ਤੇ ਵੇਖ ਰਹੇ ਹੋ ਤੁਸੀਂ ਸਾਰੇ, ਰਾਜਵੀਰ ਸਿੰਘ ਹੈ, ਰਾਜਵੀਰ ਜਵੰਦਾ ਕਰਕੇ। ਹਸਪੀਟਲ ਦੇ ਵਿੱਚ ਫੋਰਟਿਸ ਦੇ ਵਿੱਚ ਪਿਆ, ਐਕਸੀਡੈਂਟ ਹੋਇਆ। ਸਾਰੀ ਦੁਨੀਆ ਦੇ ਵਿੱਚ ਅਰਦਾਸਾਂ ਕਰੋ, ਅਰਦਾਸਾਂ ਕਰੋ, ਉਹਦੀ ਜਾਨ ਬਚ ਜਾਏ। ਬਿਲਕੁਲ ਐਡਾ ਸੋਹਣਾ ਸੁਨੱਖਾ ਨੌਜਵਾਨ ਹੈ, ਸਾਰੇ ਹੀ ਕਰ ਰਹੇ ਅਰਦਾਸ ਤੇ ਵੀ ਕਿਸੇ ਦੇ ਮਾਂ ਦਾ ਪੁੱਤ ਉਹਨੂੰ ਕੁਝ ਹੋਵੇ ਨਾ। ਪੰਜਾਬ ਦਾ ਪੁੱਤ ਹੈ, ਸਾਰੇ ਹੀ ਆਪਾਂ ਅਰਦਾਸਾਂ ਕਰਦੇ ਹਾਂ। ਜੇ ਕਿਸੇ ਦਾ ਵੀ ਬੱਚਾ ਹਸਪੀਟਲ 'ਚ ਪਿਆ ਹੋਵੇ, ਰੀੜ੍ਹ ਦੀ ਹੱਡੀ ਤੇ ਸੱਟ ਹੋਵੇ, ਗਰਦਨ ਤੇ ਸੱਟ ਹੋਵੇ, ਦਿਮਾਗ ਡੈੱਡ ਹੋ ਜਾਏ, ਤੇ ਆਪਾਂ ਸਾਰੇ ਹੀ ਹਰ ਇੱਕ ਵਾਸਤੇ ਹੀ ਆਪਾਂ ਅਰਦਾਸ ਕਰਾਂਗੇ। ਜਿਹਦਾ ਇਦਾਂ ਦਾ ਹਾਲਾਤ ਹੋਣ ਨਾ, ਉਹ ਕੋਈ ਵੀ ਬੱਚਾ ਹੋਵੇ, ਕੱਲਾ ਉਹ ਗਾਉਣ ਵਾਲੇ ਮੁੰਡੇ ਦੀ ਗੱਲ ਨਹੀਂ, ਉਹ ਤੇ ਕੋਈ ਵੀ ਹੋਏਗਾ ਜਿਹਦਾ ਹਾਲਾਤ ਇਦਾਂ ਦੀ ਨਾਜ਼ੁਕ ਹੋਵੇ, ਗੰਭੀਰ ਹੋਵੇ, ਡਾਕਟਰ ਕਹਿਣ ਖਤਰਾ ਹੈ, ਤੇ ਆਪਾਂ ਸਾਰੇ ਵਾਸਤੇ ਅਰਦਾਸ ਕਰਾਂਗੇ, ਯਾਰ ਇਹਦੀ ਜਾਨ ਬਚੇ। ਇਹ ਤੇ ਵੇਖੋ ਸਾਡੀ ਭਾਵਨਾ, ਹਰ ਬੰਦੇ ਦੇ ਅੰਦਰ ਇਹ ਭਾਵਨਾ ਹੋਣੀ ਚਾਹੀਦੀ ਹੈ, ਕਿਸੇ ਤੇ ਦਇਆ ਕਰਨੀ, ਕਿਸੇ ਲਈ ਅਰਦਾਸ ਕਰਨੀ, ਕਿਸੇ ਦਾ ਭਲਾ ਸੋਚਣਾ। ਅਰਦਾਸ ਕਰਨ ਦਾ ਮਤਲਬ ਹੈ ਕਿ ਅਸੀਂ ਅੰਦਰੋਂ ਸੈਂਸਿਟਿਵ ਹਾਂ, ਅਸੀਂ ਅੰਦਰੋਂ, ਸਾਡੇ ਅੰਦਰ ਦਰਦ ਹੁੰਦਾ ਹੈ, ਅਸੀਂ ਅੰਦਰੋਂ ਮਹਿਸੂਸ ਕਰਦੇ ਹਾਂ, ਅਸੀਂ ਕਿਸੇ ਦੇ ਦਰਦ ਨੂੰ ਫੀਲ ਕਰਦੇ ਹਾਂ, ਅਸੀਂ ਜਜ਼ਬਾਤ ਹੈ ਸਾਡੇ ਅੰਦਰ, ਅਸੀਂ ਜਿਉਂਦੇ ਹਾਂ। ਸਾਨੂੰ ਕਿਸੇ ਦੀ ਤਕਲੀਫ ਨੂੰ ਵੇਖ ਕੇ ਤਕਲੀਫ ਹੁੰਦੀ ਹੈ, ਕਿਸੇ ਦੇ ਅੱਥਰੂਆਂ ਨੂੰ ਵੇਖ ਕੇ ਸਾਨੂੰ ਵੀ ਰੋਣਾ ਆਉਂਦਾ ਹੈ। ਕਿਸੇ ਦੀ ਮਾਂ ਦਾ ਪੁੱਤ ਨਾ ਮਰੇ, ਆਪਾਂ ਸਾਰੇ ਹੀ ਅੰਦਰੋਂ ਇਹ ਅਰਦਾਸ ਕਰਦੇ ਹਾਂ। ਇਹ ਤੇ ਪੱਖ ਹੈ ਇੱਕ ਚੰਗਾ, ਹਰੇਕ ਵਾਸਤੇ, ਕਿਸੇ ਵਾਸਤੇ ਨਹੀਂ, ਹਰੇਕ ਵਾਸਤੇ ਇੱਕ ਵਾਰੀ ਆਉਣਾ ਚਾਹੀਦਾ ਵੀ ਨਾ ਇਦਾਂ ਨਾ ਹੋਵੇ। ਇਹ ਤੇ ਸਾਡੇ ਮਨ ਦਾ ਵਲਵਲਾ ਹੈ, ਹੋਣਾ ਚਾਹੀਦਾ। ਇੱਕ ਤੇ ਗੱਲ ਹੈ ਇਹ, ਇੱਕ ਦੂਜੀ ਗੱਲ ਇਹ ਹੈ ਕਿ ਐਕਸੀਡੈਂਟ ਹੋਇਆ ਕਿਉਂ? ਕਹਿੰਦੇ ਦੋ ਸਾਹਣ ਭਿੜਦੇ ਭਿੜਦੇ ਅੱਗੇ ਆ ਗਏ ਤੇ ਇੱਕਦਮ ਉਹਦਾ ਮੋਟਰਸਾਈਕਲ ਡਿੱਗ ਗਿਆ।
ਤੇ ਇਹ ਕਿੰਨਾ ਕੁ ਚਿਰ, ਇਹ ਇਕੱਲੇ ਉਹਦੀ ਜਵੰਦੇ ਦੀ ਗੱਲ ਨਹੀਂ, ਗੱਡੀਆਂ ਦਾ ਮਸਲਾ ਤੇ ਸਾਰਿਆਂ ਨੂੰ ਹੀ ਹੈ। ਹੁਣ ਮੈਂ ਇੱਧਰ ਨੂੰ ਆਇਆ ਅੱਜ, ਮੈਂ ਪਹਿਲਾਂ ਇਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜਦੋਂ ਵਾਪਸ ਆਉਣਾ ਰਾਤ ਵੇਲੇ ਜਰਾ ਧਿਆਨ ਰੱਖਿਓ, ਰਾਤ ਨੂੰ ਗੱਡੀਆਂ ਸਪੀਡ ਤੇ ਹੁੰਦੀਆਂ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਗਾਂ ਨਿਕਲ ਆਉਂਦੀ ਹੈ। ਸਾਡੇ ਇੱਥੇ ਪੰਜ ਪਿਆਰਿਆਂ ਦੀ ਗੱਡੀ ਕਈ ਸਾਲ ਪਹਿਲਾਂ ਐਕਸੀਡੈਂਟ ਹੋਈ ਸੀ, ਸਾਰੀ ਗੱਡੀ ਖਤਮ ਹੋ ਗਈ ਸੀ। ਪੰਜ ਪਿਆਰੇ ਅੰਮ੍ਰਿਤ ਛਕਾ ਕੇ ਜਾ ਰਹੇ ਸੀ ਇਸੇ ਰੋਡ ਤੇ, ਤੁਹਾਡੇ ਵਾਲਾ ਜਿਹੜਾ ਸਾਡਾ ਜਾ ਰਿਹਾ ਨਾ, ਇਹ ਭਿੱਖੀ ਵਾਲਾ ਰੋਡ ਹੈ ਜਿਹੜਾ ਸਾਰਾ, ਇਹਦੇ ਉੱਤੇ ਐਕਸੀਡੈਂਟ ਹੋਇਆ ਸੀ। ਤੇ ਅੱਜ ਤੋਂ 28 ਸਾਲ ਪਹਿਲਾਂ ਮੇਨ ਰੋਡ ਦੇ ਉੱਤੇ ਇੱਥੇ ਠੂਠਿਆਂ ਵਾਲੀ ਪਿੰਡ ਪੈਂਦਾ ਨੇੜੇ, ਮੈਂ ਜਿਪਸੀ ਦੇ ਵਿੱਚ ਸੀ, ਗੱਡੀ ਦੇ ਵਿੱਚ ਸੀ, ਉਦੋਂ ਐਕਸੀਡੈਂਟ ਹੋਇਆ ਸੀ। ਭਾਈ ਮੱਖਣ ਸਿੰਘ ਦੀ, ਸਾਡੇ ਨਾਲ ਆ ਜਸਵੀਰ ਸਿੰਘ, ਆਪਾਂ ਸਾਰੇ ਸੀ, ਭਾਈ ਮੱਖਣ ਸਿੰਘ ਦੀ ਮੌਤ ਹੋਈ ਸੀ ਐਕਸੀਡੈਂਟ ਵਿੱਚ। ਪੰਜ ਪਿਆਰਿਆਂ ਦੇ ਨਾਲ ਵੀ ਇਦਾਂ ਹਾਦਸਾ ਸਾਡੇ ਵਾਪਰਿਆ। ਸੋ ਇਦਾਂ ਦੇ ਹਾਦਸੇ ਵਾਪਰਦੇ ਆ ਕਿਉਂਕਿ ਗਾਵਾਂ ਇੱਕਦਮ ਆ ਜਾਂਦੀਆਂ, ਸਾਡੇ ਸਿਸਟਮ ਨਹੀਂ ਕੋਈ। ਆ ਹੁਣ 2-3 ਦਿਨ ਉੱਥੇ ਰਹੇ ਆ, ਉੱਥੇ ਵੇਖਿਆ ਕੋਈ ਜਾਨਵਰ ਸੜਕ ਤੇ ਵੇਖਿਆ ਹੀ ਨਹੀਂ। ਜਾਨਵਰ ਤੇ ਕੀ, ਕਦੇ ਕੋਈ ਕੁੱਤਾ ਵੀ ਨਹੀਂ ਵੇਖਿਆ ਰੋਡ ਦੇ ਉੱਤੇ। ਸਿਸਟਮ ਹੈ। ਹੁਣ ਜਿਹੜੀਆਂ ਸਰਕਾਰਾਂ ਹਨ, ਭਾਵੇਂ ਪੰਜਾਬ ਦੇ ਸੀਐਮ ਹਨ, ਭਾਵੇਂ ਹਿਮਾਚਲ ਦੇ ਹਨ, ਭਾਵੇਂ ਹਰਿਆਣੇ ਦੇ ਹਨ, ਜਿਹੜੇ ਬੰਦਿਆਂ ਦੀ ਪਹੁੰਚ ਹੈ ਉਹ ਇਕੱਠੇ ਹੋਣ, ਕੁਝ ਐਸਾ ਹੀਲਾ ਵਸੀਲਾ ਕਰਨ ਵੀ ਇਹਦਾ ਸੈਟਅਪ ਹੋਵੇ, ਕੋਈ ਰੋਡਾਂ ਦਾ ਸਿਸਟਮ ਬਣੇ, ਕੋਈ ਇਹਦਾ ਢਾਂਚਾ ਬਣੇ। ਕਿੰਨੀਆਂ ਕੁ ਮਾਵਾਂ ਦੇ ਪੁੱਤ ਜਿਹੜੇ ਨੇ ਇਦਾਂ ਵੈਂਟੀਲੇਟਰਾਂ ਤੇ ਪਏ ਰਹਿਣਗੇ? ਆਪਾਂ ਇੱਕ ਤੇ ਇਦਾਂ ਹੀ ਹੁੰਦਾ ਵੀ ਹਾਂ ਜੀ ਬੜਾ ਮਾੜਾ ਹੋਇਆ, ਅਰਦਾਸਾਂ ਕਰੋ, ਹੱਲ ਤੇ ਕਰੋ। ਅੱਜ ਇੱਕ ਦਾ ਹੋ ਗਿਆ, ਕੱਲ ਨੂੰ ਦੂਜੇ ਦਾ ਹੋ ਜਾਣਾ। ਇਹਦਾ ਰਾਜਵੀਰ ਸਿੰਘ ਜਵੰਦਾ ਜਿਹੜਾ, ਉਹਦਾ ਤੇ ਪਤਾ ਲੱਗ ਗਿਆ, ਜਿਹੜੇ ਹੋਰ ਹਜ਼ਾਰਾਂ ਹੀ ਬੱਚੇ ਸੜਕਾਂ ਤੇ ਮਰੀ ਜਾਂਦੇ ਨੇ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਥੋੜੇ ਮਰਦੇ, ਇੱਕਦਮ ਗਾਂ ਆ ਗਈ, ਇੱਕਦਮ ਸਾਹਣ ਆ ਗਿਆ ਅੱਗੇ। ਤੇ ਸਾਨੂੰ ਤੇ ਗਊ ਟੈਕਸ ਵੀ ਲੱਗਦਾ ਹੈ, ਗਊ ਟੈਕਸ ਵੀ ਲੱਗਦਾ ਹੈ। ਗਊ ਟੈਕਸ ਕਿਉਂ ਲੱਗਦਾ ਹੈ? ਵੀ ਗਾਵਾਂ ਨੂੰ ਸੰਭਾਲਿਆ ਜਾਏਗਾ। ਗਊ ਟੈਕਸ ਲੱਗਦਾ ਹੈ। ਤੇ ਗਊ ਟੈਕਸ ਕਿਉਂ ਲੱਗਦਾ ਹੈ? ਕਿ ਗਾਵਾਂ ਨੂੰ ਸੰਭਾਲਿਆ ਜਾਏਗਾ। ਜਦੋਂ ਹਰ ਬੰਦਾ ਗਾਵਾਂ ਨੂੰ ਸਾਂਭਣ ਲਈ ਟੈਕਸ ਦਿੰਦਾ ਹੈ, ਤੇ ਫਿਰ ਗਾਵਾਂ ਸਾਂਭੀਆਂ ਜਾਣੀਆਂ ਚਾਹੀਦੀਆਂ ਨੇ। ਕਿਉਂ ਵੀ? ਜਦੋਂ ਅਸੀਂ ਟੈਕਸ ਦਿੰਦੇ ਆ ਸਾਰੇ ਜਣੇ, ਇਹ ਸਪੈਸ਼ਲ ਗਊ ਟੈਕਸ ਲੱਗਦਾ ਹੈ ਵੀ ਗਾਵਾਂ ਨੂੰ ਸੰਭਾਲਣ ਵਾਸਤੇ ਭਾਰਤ ਦੇ ਵਿੱਚ ਟੈਕਸ। ਤੇ ਜਦੋਂ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ, ਤੇ ਫਿਰ ਗਾਵਾਂ ਸਾਂਭਣੀਆਂ ਵੀ ਚਾਹੀਦੀਆਂ, ਇਹਦੇ ਤੇ ਵਰਕ ਵੀ ਹੋਣਾ ਚਾਹੀਦਾ, ਇਹਦੇ ਤੇ ਸਰਕਾਰਾਂ ਨੂੰ ਸੈਟਅਪ ਇਹੋ ਜਿਹਾ ਕਰਨਾ ਚਾਹੀਦਾ ਕਿ ਜਗ੍ਹਾ ਜਗ੍ਹਾ ਇਦਾਂ ਦਾ ਇੰਤਜ਼ਾਮ ਹੋਵੇ, ਇਦਾਂ ਦਾ ਪ੍ਰਬੰਧ ਹੋਵੇ ਵੀ ਅਵਾਰਾ ਜਿਹੜੇ ਪਸ਼ੂ ਫਿਰਦੇ ਐ, ਬੜੀਆਂ ਮਾਵਾਂ ਦੇ ਪੁੱਤ ਮਰੇ ਐ, ਅੱਗੇ ਤੋਂ ਨਾ ਕਿਸੇ ਦਾ ਨੁਕਸਾਨ ਹੋਵੇ। ਇਹ ਹੈ ਸਿਆਣੀ ਗੱਲ।
ਇਹ ਹੈ ਸਮਝਦਾਰੀ ਦੀ ਗੱਲ। ਇੱਕ ਤੇ ਇਦਾਂ ਵੀ ਹਾਏ ਮਰ ਗਿਆ ਜੀ, ਗੁੱਦੀ ਜੀ ਉੱਡੀ ਫਿਰਦੀ ਹੈ ਜੀ, ਗਰਮੀ ਹੈ ਜੀ, ਇੱਕ ਤੇ ਇਹ ਕਹਿ ਕੇ ਸਾਰ ਲਓ, ਮੂੰਹ ਤੇ ਕੱਪੜਾ ਲੈ ਲਓ। ਇੱਕ ਹੈ ਹੱਲ ਕੀ ਹੈ ਇਹਦਾ? ਇਸੇ ਤਰ੍ਹਾਂ ਇੱਕ ਤੇ ਐਕਸੀਡੈਂਟ ਨੇ, ਇੱਕ ਤੇ ਰੋ ਲਓ, ਅਰਦਾਸਾਂ ਕਰ ਲਓ, ਇਹ ਤੇ ਹੈ, ਇਹ ਤੇ ਸਾਡੇ ਅੰਦਰ ਦਾ ਬਲਬਲਾ ਹੈ, ਆਪਾਂ ਵਿਖਾ ਲਿਆ ਵੀ ਸਾਨੂੰ ਦਰਦ ਹੈ, ਸਾਨੂੰ ਤਕਲੀਫ ਹੈ। ਪਰ ਇਹਨਾਂ ਗੱਲਾਂ ਦਾ ਹੱਲ ਤੇ ਤਾਂ ਹੀ ਹੋਣਾ ਨਾ ਜੇ ਆਪਾਂ ਹੱਲ ਕੱਢਣ ਵਾਲੇ ਪਾਸੇ ਤੁਰਾਂਗੇ। ਤੇ ਕਰਨਾ ਵੱਡੇ ਵੱਡੇ ਪੱਧਰ ਤੇ ਹੋਣਾ ਇਹ। ਇਹ ਤੇ ਹਾਈ ਲੈਵਲ ਦੇ ਉੱਤੇ ਹੋਣਾ ਹੈ। ਜਦੋਂ ਸੈਂਟਰ ਗਵਰਨਮੈਂਟ ਹੋਵੇ, ਪੰਜਾਬ ਸਰਕਾਰ, ਸੈਂਟਰ ਸਰਕਾਰ, ਇਹਨਾਂ ਨੇ ਵੱਡੇ ਵੱਡੇ ਪ੍ਰਬੰਧ ਕਰਨੇ ਨੇ ਤੇ ਉਹਦੇ ਵਾਸਤੇ ਹੌਲੀ ਹੌਲੀ ਯਤਨ ਕਰਨਾ ਚਾਹੀਦਾ ਹੈ, ਹੌਲੀ ਹੌਲੀ ਸੋਚਣਾ ਚਾਹੀਦਾ ਹੈ ਵੀ ਇਹਦਾ ਹੱਲ ਕੀ ਹੋਵੇ, ਸੜਕਾਂ ਤੇ ਇਹਦਾ ਕੀ ਪ੍ਰਬੰਧ ਕੀਤਾ ਜਾਵੇ, ਕਿੱਥੇ ਕਿੱਥੇ ਕਿੱਦਾਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾਣ ਤਾਂ ਜੋ ਇਹ ਮੁਸ਼ਕਲਾਂ ਨਾ ਹੋਣ। ਸੋ ਸੋਚਣਾ ਅਸੀਂ ਹੱਲ ਵੱਲ, ਹੱਲ ਕੀ ਹੈ, ਆਨੰਦ ਫੇਰ ਆਉਣਾ। ਸੋ ਆਓ, ਜਿਹੜੇ ਆ ਸਾਡੇ ਸਮਾਗਮ ਹੁੰਦੇ ਆ, ਆਪਾਂ ਜਿੱਦਾਂ ਇੱਥੇ ਭੈਣ ਭਰਾ ਸਾਰੇ ਇਕੱਠੇ ਹੋ ਕੇ ਬੈਠੇ ਆ, ਇਹ ਕਾਹਦੇ ਲਈ ਬੈਠੇ? ਸਾਡੇ ਮਨ ਦੇ ਵਿੱਚ ਆਨੰਦ ਆਵੇ, ਸਾਡੀ ਜ਼ਿੰਦਗੀ 'ਚ ਸ਼ਾਂਤੀ ਆਵੇ, ਸਾਡੀ ਜ਼ਿੰਦਗੀ 'ਚ ਟਿਕਾਅ ਆਵੇ, ਸਾਡੀ ਜ਼ਿੰਦਗੀ 'ਚ ਕੋਈ ਰਸ ਆਵੇ, ਸਾਡੀ ਜ਼ਿੰਦਗੀ 'ਚ ਕੋਈ ਖੇੜਾ ਆਵੇ, ਇਹਦੇ ਲਈ ਆਏ ਆ। ਅਸੀਂ ਸਾਰੇ ਤਾਂ ਬੈਠਦੇ ਹਾਂ। ਆ ਕਿੰਨੇ ਨੌਜਵਾਨ ਹੋ, ਕਿੰਨੇ ਵੀਰ ਹੋ, ਤੁਸੀਂ ਫੋਨ ਛੱਡ ਕੇ ਬੈਠੇ ਆ। ਕਿੰਨੇ ਬੱਚੇ ਆ ਜਿਹੜੇ ਫੋਨ ਇਸ ਵੇਲੇ ਚਲਾਉਂਦੇ ਹੋਣਾ ਸੀ, ਜੇ ਆਪਾਂ ਦੀਵਾਨ 'ਚ ਨਾ ਆਉਂਦੇ ਤੇ ਫੋਨ ਚਲਾਉਂਦੇ, ਹੋਰ ਕੀ ਕਰਦੇ? ਪਏ ਹੁੰਦੇ ਬੈੱਡ ਦੇ ਉੱਤੇ, ਸੋਫੇ ਤੇ ਬੈਠੇ ਹੁੰਦੇ, ਫੋਨ ਚੱਲੀ ਜਾਣਾ ਸੀ ਸਾਡਾ। ਘੰਟਾ 2 ਘੰਟੇ ਸਾਡੇ ਏਦਾਂ ਹੀ ਲੰਘ ਜਾਣੇ ਸੀ। ਪਰ ਆਪਾਂ ਫਿਰ ਵੀ ਸੰਗਤ ਵਿੱਚ ਆਏ। ਤੁਸੀਂ ਦੂਰੋਂ ਦੂਰੋਂ ਚੱਲ ਕੇ ਆਏ ਆ, ਕੋਈ ਕਿਤੋਂ ਕੋਈ ਕਿਤੋਂ, ਗੱਡੀ ਤੇ, ਵਹੀਕਲ ਤੇ, ਮੋਟਰਸਾਈਕਲ ਤੇ, ਆਪਣਾ ਆਪਣਾ ਇੰਤਜ਼ਾਮ ਕੀਤਾ ਹੈ, ਟਰਾਲੀਆਂ ਤੇ ਵੀ ਬੈਠ ਕੇ ਆਏ ਹੋ। ਐਡੀ ਵੱਡੀ ਗਿਣਤੀ ਵਿੱਚ ਅੱਜ ਪਹਿਲੇ ਦਿਨ ਹਾਜ਼ਰੀ ਭਰ ਰਹੇ ਹੋ। ਗੁਰਮੁਖੋ, ਕਾਹਦੇ ਲਈ ਆਏ ਆ? ਸਾਡੀ ਜ਼ਿੰਦਗੀ 'ਚ ਕੋਈ ਆਨੰਦ ਆਵੇ, ਕੋਈ ਚੰਗੀ ਗੱਲ ਸੁਣੀਏ, ਕੋਈ ਚੰਗੀ ਗੱਲ ਸਮਝੀਏ, ਕੋਈ ਚੰਗੀ ਗੱਲ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ, ਸਾਡੀ ਜ਼ਿੰਦਗੀ 'ਚ ਵੀ ਆਨੰਦ ਆਵੇ, ਕੋਈ ਸੁੱਖ ਦੀਆਂ ਘੜੀਆਂ ਆਉਣ, ਸਾਡੀ ਜ਼ਿੰਦਗੀ ਵਿੱਚ ਵੀ ਕੋਈ ਸ਼ਾਂਤੀ ਆਵੇ, ਸਾਡੀ ਜ਼ਿੰਦਗੀ ਵਿੱਚ ਵੀ ਕੋਈ ਟਿਕਾਅ ਆਵੇ। ਤੇ ਟਿਕਾਅ ਲਿਆਉਣ ਵਾਸਤੇ ਧਿਆਨ ਨਾਲ ਸੁਣੋ ਗੁਰਮੁਖੋ, ਬੜਾ ਧਿਆਨ ਨਾਲ ਸੁਣੋ, ਸਿੱਧੀ ਉਦਾਹਰਨ ਦੇਣਾ, ਬਿਲਕੁਲ ਸਿੱਧੀ ਤੇ ਬੜੀ ਸੌਖੀ ਉਦਾਹਰਨ ਦੇਣ ਲੱਗਿਆ ਕਿ ਗੁਰਮੁਖੋ, ਜੇ ਤੁਸੀਂ ਵੇਖੋ ਵੀ ਬੜੀ ਕੋਈ ਸਬਜ਼ੀ ਸਵਾਦ ਹੈ, ਸਵਾਦ ਹੈ ਜਿਹੜਾ ਸਵਾਦ, ਇਹ ਇੱਕ ਚੀਜ਼ ਨਾਲ ਨਹੀਂ ਆਉਂਦਾ। ਮੰਨ ਲਓ ਅਸੀਂ ਛੋਲਿਆਂ ਦੀ ਸਬਜ਼ੀ ਖਾਂਦੇ ਹਾਂ ਵੀ ਛੋਲਿਆਂ ਦੀ ਸਬਜ਼ੀ ਬੜੀ ਸਵਾਦ ਹੈ ਜੀ, ਸਾਨੂੰ ਚਾਹੀਦਾ ਸਵਾਦ।
ਤੇ ਜੇ ਕੋਈ ਬੰਦਾ ਕਹੇ ਵੀ ਯਾਰ ਮੈਂ ਫਲਾਣੇ ਥਾਂ ਤੇ ਸਬਜ਼ੀ ਖਾਧੀ ਛੋਲਿਆਂ ਦੀ, ਇੰਨੀ ਸਵਾਦ, ਤੇ ਮੈਂ ਵੀ ਸਵਾਦ ਲੈਣਾ, ਕੀ ਕਰਨਾ ਪਊ? ਉਹਨੂੰ ਕੱਲੇ ਛੋਲੇ ਨਹੀਂ ਚਾਹੀਦੇ, ਉਹਨੂੰ ਪਿਆਜ਼ ਵੀ ਚਾਹੀਦੇ ਹੈ, ਉਹਨੂੰ ਲਸਣ ਵੀ ਚਾਹੀਦਾ, ਉਹਨੂੰ ਅਦਰਕ ਵੀ ਚਾਹੀਦੀ ਹੈ, ਉਹਨੂੰ ਧਨੀਆ ਵੀ ਚਾਹੀਦਾ, ਉਹਨੂੰ ਹਲਦੀ ਵੀ ਚਾਹੀਦੀ ਹੈ, ਉਹਨੂੰ ਨਮਕ ਵੀ ਚਾਹੀਦਾ, ਉਹਨੂੰ ਹਰੀ ਮਿਰਚ ਵੀ ਚਾਹੀਦੀ ਹੈ, ਸਾਰਾ ਕੁਝ ਚਾਹੀਦਾ ਨਾ, ਗਰਮ ਮਸਾਲਾ ਵੀ ਚਾਹੀਦਾ। ਇਹ ਸਾਰਾ ਕੁਝ ਇਕੱਠਾ ਕਰਨਾ ਪਊ, ਸਾਰਾ ਕੁਝ ਲਿਆਉਣਾ ਪਊ। ਫੇਰ ਭਾਈ ਉਹਨੂੰ ਟਾਈਮ ਦੇ ਉੱਤੇ ਸਾਰਾ ਕੁਝ ਪਾਉਣਾ ਪਊ ਵੀ ਪਹਿਲਾਂ ਮੈਂ ਦੇਸੀ ਘਿਓ ਪਾਵਾਂ, ਫੇਰ ਮੈਂ ਇਹਦੇ ਵਿੱਚ ਜੋ ਅਦਰਕ।